ਕਹਿੰਦਾ ਸੁਪਨਿਆਂ ਦੇ ਵਿੱਚ ਸਾਗਰ ਬਣ ਗਈ, ਤੈਂ ਬਣ ਗਈ ਕਾਲੇ ਪਾਣੀ। ਪਤਾ ਲੱਗਾ ਨੀ ਕੀ ਕੀ ਬੀਤੀ ਹੋਣੀ ਸੱਜਣ ਤੇਰੇ ਤੇ ਖਾਣੀ। ਸੁਪਨਿਆਂ ਦੇ ਵਿੱਚ ਸਾਗਰ ਬਣ ਗਈ ਨੀ, ਬਾਅਦ ਚ ਕਾਲਾ ਪਾਣੀ। ਪਤਾ ਨਹੀਂ ਗਾ ਕੀ ਸਾਗਰ ਨਾਲ ਬੀਤੀ ਹੋਊ ਕਹਾਣੀ। ਗੁੱਸੇ ਚ ਕੁੜੀ ਨੂੰ ਮੁੰਡਾ ਮਾਰੇ ਬੋਲੀਆਂ ਨੀ, ਇੱਜ਼ਤਾਂ ਤੂੰ ਰੋਲੀਆਂ। ਆਪ ਤਾਂ ਫਸਾ ਕੇ ਭੱਜ ਗਈਆਂ ਯਾਰ ਨੂੰ ਨੀ, ਕਿੱਥੇ ਚੂਪੇ ਪੋਨੀਆਂ। ਗੁੱਸੇ ਚ ਕੁੜੀ ਨੂੰ ਮੁੰਡਾ ਮਾਰੇ ਬੋਲੀਆਂ ਨੀ, ਇੱਜ਼ਤਾਂ ਤੂੰ ਰੋਲੀਆਂ। ਆਪ ਤਾਂ ਫਸਾ ਕੇ ਭੱਜ ਗਈਆਂ ਯਾਰ ਨੂੰ ਨੀ, ਕਿੱਥੇ ਚੂਪੇ ਪੋਨੀਆਂ। ਕੁੱਟ ਕੇ ਪੁਲਿਸ ਵਾਲਿਆਂ, ਕੁੱਟ ਕੇ ਪੁਲਿਸ ਵਾਲਾ ਕੱਢੀ ਚਟਣੀ ਨੀ ਤੇਰੇ ਦਿਲਦਾਰ ਦੀ। ਭਰ ਜਾ ਗਵਾਹੀ ਥਾਣੇ ਵਿੱਚ ਵੈਰ ਨੇ ਨੀ ਕਿਤੇ ਆ ਕੇ ਯਾਰ ਦੀ। ਭਰ ਜਾ ਗਵਾਹੀ ਥਾਣੇ ਵਿੱਚ ਵੈਰ ਨੇ ਨੀ ਕਿਤੇ ਆ ਕੇ ਯਾਰ ਦੀ। ਪਿੰਡ ਵਿੱਚ ਬਿੱਲੋ ਸਾਰੇ ਹੋ ਗਈ ਚਰਚਾ ਨੀ, ਕੰਮ ਮਾੜਾ ਕਰਤਾ। ਪਿੰਡ ਵਿੱਚ ਬਿੱਲੋ ਸਾਰੀ ਹੋ ਗਈ ਚਰਚਾ ਨੀ, ਕੰਮ ਮਾੜਾ ਕਰਤਾ। ਚੱਕ ਕੇ ਪੁਲਿਸ ਵਾਲੇ ਲੈ ਗਏ ਯਾਰ ਨੂੰ ਨੀ, ਕੱਟਿਆ ਸੀ ਪਰਚਾ। ਕਮਰੇ ਦੇ ਵਿੱਚ ਜਾ ਕੇ ਬੰਦ ਕਰਤਾ, ਕਮਰੇ ਦੇ ਵਿੱਚ ਜਾ ਕੇ ਬੰਦ ਕਰਤਾ ਨੀ ਜੇਲ੍ਹ ਸਰਕਾਰ ਦੀ। ਭਰ ਜਾ ਗਵਾਹੀ ਕਿਤੋਂ ਆ ਕੇ ਵੈਰ ਨੇ ਨੀ ਤੇਰੇ ਦਿਲਦਾਰ ਦੀ। ਭਰ ਜਾ ਗਵਾਹੀ ਥਾਣੇ ਵਿੱਚ ਵੈਰ ਨੇ ਨੀ ਤੇਰੇ ਦਿਲਦਾਰ ਦੀ। ਮੈਨੂੰ ਕੁੱਟਿਆ ਪੁਲਿਸ ਵਾਲਿਆਂ ਨੇ ਤੜਕੇ ਨੀ ਡਾਂਗਾਂ ਹੱਥੀਂ ਫੜ ਕੇ, ਘੋਟਿਆਂ ਦੇ ਨਾਲ ਮਲਤਾ ਸਰੀਰ ਨੂੰ ਨੀ ਉੱਤੇ ਚੜ੍ਹ ਚੜ੍ਹ ਕੇ। ਮੈਨੂੰ ਕੁੱਟਿਆ ਪੁਲਿਸ ਵਾਲਿਆਂ ਨੇ ਤੜਕੇ ਨੀ ਡਾਂਗਾਂ ਹੱਥੀਂ ਫੜ ਕੇ, ਘੋਟਿਆਂ ਦੇ ਨਾਲ ਮਲਤਾ ਸਰੀਰ ਨੂੰ ਨੀ ਉੱਤੇ ਚੜ੍ਹ ਚੜ੍ਹ ਕੇ। ਥਾਣੇਦਾਰ ਹਿੱਕ ਉੱਤੇ ਖੜਾ ਬੁੱਕਦਾ ਨੀ ਨਾਲੇ ਕੱਢੇ ਗਾਲ ਜੀ। ਭਰ ਜਾ ਗਵਾਹੀ ਥਾਣੇ ਵਿੱਚ ਵੈਰ ਨੇ ਨੀ ਤੇਰੇ ਦਿਲਦਾਰ ਦੀ। ਭਰ ਜਾ ਗਵਾਹੀ ਥਾਣੇ ਵਿੱਚ ਵੈਰ ਨੇ ਨੀ ਤੇਰੇ ਦਿਲਦਾਰ ਦੀ। ਇਸ਼ਕ ਦੀ ਬੇੜੀ ਚੜ੍ਹ ਕੀ ਖੱਟਿਆ ਨੀ ਸੱਤਾ ਗਿਆ ਪੱਟਿਆ।
ਇਸ਼ਕ ਚ ਪੈਰ ਰੱਖ ਕੀ ਖੱਟਿਆ ਨੀ ਸੱਤਾ ਗਿਆ ਪੱਟਿਆ। ਉਹਨੂੰ ਮਾਰਦਾ ਸੀ ਤਾਨੇ ਦੋਦੇ ਵਾਲਾ ਨਾਲ ਨੀ ਉਹ ਰੋਕੇ ਤੋਂ ਨਾ ਹਟਿਆ। ਇਸ਼ਕ ਚ ਪੈਰ ਰੱਖ ਕੀ ਖੱਟਿਆ ਨੀ ਸੱਤਾ ਗਿਆ ਪੱਟਿਆ। ਉਹਨੂੰ ਮਾਰਦਾ ਸੀ ਤਾਨੇ ਦੋਦੇ ਵਾਲਾ ਮੈਲ ਨੀ ਉਹ ਰੋਕੇ ਤੋਂ ਨਾ ਹਟਿਆ। ਹੁਣ ਦੋਵਾਂ ਧਿਰਾਂ ਚ ਪੂਰੀ ਛਿੰਝ ਛਿੜ ਗਈ, ਦੋਵਾਂ ਧਿਰਾਂ ਚ ਪੂਰੀ ਛਿੰਝ ਛਿੜ ਗਈ ਨੀ ਕਹਿੰਦਾ ਮਾਰ ਧਾੜ ਦੀ। ਭਰ ਜਾ ਗਵਾਹੀ ਥਾਣੇ ਵਿੱਚ ਵੈਰ ਨੇ ਨੀ ਤੇਰੇ ਦਿਲਦਾਰ ਦੀ। ਭਰ ਜਾ ਗਵਾਹੀ ਥਾਣੇ ਵਿੱਚ ਵੈਰ ਨੇ ਨੀ ਤੇਰੇ ਫਸੇ ਯਾਰ ਦੀ। ਭਰ ਜਾ ਗਵਾਹੀ ਥਾਣੇ ਵਿੱਚ ਵੈਰ ਨੇ ਨੀ ਆ ਕੇ ਦਿਲਦਾਰ ਦੀ।